ਕਹਿੰਦੇ ਮਾਰ ਲਿਆ, ਕਤਲ ਕਰ ਦਿੱਤਾ। ਗੁਰੂ ਪਿਆਰਿਓ, ਇਹ ਢੰਡੋਰਾ ਪਟਵਾਇਆ ਗਿਆ ਵੀ ਸਾਹਿਬਜ਼ਾਦੇ ਵੀ ਮਾਰ ਦਿੱਤੇ ਗਏ, ਜਿੰਨੇ ਅਨੰਦਪੁਰ ਤੋਂ ਸਿੰਘ ਮਾਰੇ ਗਏ ਤੇ ਗੁਰੂ ਗੋਬਿੰਦ ਸਿੰਘ ਵੀ ਮਾਰਿਆ ਗਿਆ। ਇਸ ਲਈ ਢੰਡੋਰੇ ਦੇ ਜਿਹੜੇ ਸ਼ਬਦ ਸੀ ਵੀ ਕੋਈ ਵੀ ਉਧਰ ਜਾਣ ਦਾ ਹੀਆ ਨਾ ਕਰੇ, ਹੌਸਲਾ ਨਾ ਕਰੇ, ਨਾ ਹੀ ਕੋਈ ਉਹਨਾਂ ਸਾਹਿਬਜ਼ਾਦਿਆਂ ਦਾ ਤੇ ਗੁਰੂ ਗੋਬਿੰਦ ਸਿੰਘ ਦਾ ਸੰਸਕਾਰ ਕਰਨ ਦੀ ਜੁਰਤ ਕਰੇ। ਉਹ ਬੀਬੀ ਹਰਸ਼ਰਨ ਕੌਰ, ਉਹਨੇ ਜਦੋਂ ਇਹ ਢੰਡੋਰੇ ਦੀ ਆਵਾਜ਼ ਸੁਣੀ ਤੇ ਭੱਜੀ ਭੱਜੀ ਆਈ ਤੇ ਆਪਣੀ ਮਾਂ ਨੂੰ ਆ ਕੇ ਕਹਿਣ ਲੱਗੀ ਵੀ ਮਾਤਾ, ਅਨੰਦਪੁਰ ਵਾਲੇ ਗੁਰੂ ਬਾਰੇ ਆ ਕੁਝ ਸੁਣ ਕੇ ਆਈ ਆਂ, ਕਹਿੰਦੇ ਚਮਕੌਰ ਦੇ ਅੰਦਰ ਗੁਰੂ ਗੋਬਿੰਦ ਸਿੰਘ ਨੂੰ ਸ਼ਹੀਦ ਕਰ ਦਿੱਤਾ ਗਿਆ ਹੈ, ਸਾਹਿਬਜ਼ਾਦੇ ਸ਼ਹੀਦ ਹੋ ਗਏ ਨੇ। ਕਹਿੰਦੀ ਢੰਡੋਰੇ ਦੇ ਇਹ ਮੈਂ ਪਤਾ ਲੱਗਾ, ਸੁਣਿਆ ਵੀ ਕੋਈ ਵੀ ਉੱਧਰ ਜਾਵੇ ਨਾ। ਆਪਣੀ ਮਾਂ ਨੂੰ ਕਹਿਣ ਲੱਗੀ, ਉਹਨਾਂ ਦੇ ਸਰੀਰਾਂ ਦਾ ਕੀ ਬਣੇਗਾ? ਉਹਨਾਂ ਦੇ ਸਰੀਰਾਂ ਦਾ ਸੰਸਕਾਰ ਕਰਨਾ ਤਾਂ ਬੜਾ ਜ਼ਰੂਰੀ ਹੈ। ਮਾਂ ਬਜ਼ੁਰਗ ਹੈ। ਮਾਂ ਕਹਿਣ ਲੱਗੀ, ਪੁੱਤ ਕੀ ਕਰ ਸਕਦੇ ਆ, ਜੇ ਤੇਰਾ ਪਿਤਾ ਹੁੰਦਾ ਤੇ ਜ਼ਰੂਰ ਇਹ ਕੰਮ ਕਰਦਾ, ਪਿਤਾ ਤੇਰਾ ਸਿਰ ਤੇ ਨਹੀਂ ਹੈ, ਤੇਰੇ ਭਰਾ ਜੇ ਨਿਆਣੇ ਨੇ, ਛੋਟੇ ਨੇ, ਮੈਂ ਬਜ਼ੁਰਗ ਹਾਂ ਤੇ ਤੂੰ ਅਜੇ ਕੁਵਾਰੀ ਲੜਕੀ ਹੈ, ਕੁੜੀ ਹੈ, ਇਸ ਲਈ ਕੀ ਕਰੀਏ ਹੁਣ ਤੂੰ ਦੱਸ। ਬੀਬੀ ਹਰਸ਼ਰਨ ਕੌਰ ਕਹਿੰਦੀ, ਮਾਤਾ ਜੀ ਮੈਂ ਜਾਵਾਂਗੀ, ਕਿਉਂਕਿ ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ, ਇਹਦੇ ਪਿਤਾ ਵੀ ਅੰਮ੍ਰਿਤਧਾਰੀ ਸੀ, ਇਸ ਬੀਬੀ ਦੇ, ਬੀਬੀ ਹਰਸ਼ਰਨ ਕੌਰ ਦੇ। ਉਹ ਕਹਿੰਦੀ, ਮਾਈ ਮਾਤਾ ਬੋਲਦੀ, ਬੱਚੀਏ ਵੀ ਤੂੰ ਕਿਵੇਂ ਕਰੇਗੀ ਐਡਾ ਵੱਡਾ ਕੰਮ, ਕਿਹੜਾ ਇੱਕ ਅੱਧਾ ਸਰੀਰ ਹੈ, ਕਿੰਨੇ ਸਿੰਘਾਂ ਦੇ ਸਰੀਰ ਹੋਣਗੇ, ਫਿਰ ਉੱਥੇ ਟੁਕੜਿਆਂ 'ਚ ਸਰੀਰ ਮਿਲਨੇ ਨੇ, ਤੂੰ ਪਹਿਚਾਣੇਗੀ ਕਿਵੇਂ? ਕਿਸੇ ਦਾ ਧੜ ਵੱਖਰਾ ਹੋਵੇਗਾ, ਸਿਰ ਵੱਖਰਾ ਹੋਵੇਗਾ, ਬਾਹਾਂ ਕੱਟੀਆਂ ਹੋਣਗੀਆਂ, ਲੱਤਾਂ ਕੱਟੀਆਂ ਹੋਣਗੀਆਂ, ਸਰੀਰ ਤੇ ਪਤਾ ਹੀ ਨਹੀਂ ਕੈਸੇ ਕੈਸੇ ਜ਼ਖਮ ਹੋਣਗੇ, ਤੂੰ ਕਿਵੇਂ ਪਹਿਚਾਣ ਕਰੇਂਗੀ? ਉਹ ਬੀਬੀ ਹਰਸ਼ਰਨ ਕੌਰ ਬੋਲਦੀ ਹੈ, ਮਾਤਾ ਮੈਂ ਪਹਿਚਾਣ ਲਵਾਂਗੀ, ਮੈਂ ਪਹਿਚਾਣ ਲਵਾਂਗੀ, ਸਿੱਖਾਂ ਦੇ ਸਿਰਾਂ ਦੇ ਕੇਸਾਂ ਤੋਂ ਪਹਿਚਾਣ ਲਵਾਂਗੀ, ਦਾੜੇ ਤੋਂ ਪਹਿਚਾਣ ਲਵਾਂਗੀ, ਬਾਹਾਂ ਦੇ ਵਿੱਚ ਕੜਾ ਪਾਇਆ ਹੋਵੇਗਾ ਪਹਿਚਾਣ ਲਵਾਂਗੀ, ਤੇੜ ਕਸ਼ਹਿਰਾ ਹੋਵੇਗਾ ਪਹਿਚਾਣ ਲਵਾਂਗੀ। ਪਰ ਬੇਟੀ ਲੱਕੜ ਬਹੁਤ ਚਾਹੀਦੀ ਹੈ ਸੰਸਕਾਰ ਕਰਨ ਵਾਸਤੇ ਤਾਂ।
ਕਹਿੰਦੀ, ਮਾਤਾ ਤੂੰ ਮੈਨੂੰ ਆਗਿਆ ਦੇ, ਮੈਂ ਜਾਵਾਂ, ਮੈਂ ਕਰਾਂਗੀ ਜਿਵੇਂ ਵੀ ਹੋ ਸਕਿਆ। ਪਹਿਰੇ ਲੱਗੇ ਨੇ, ਇਸ ਲਈ ਸਵੇਰੇ ਤਾਂ ਦਿਨ ਚੜ੍ਹੇ ਤਾਂ ਜਾਇਆ ਨਹੀਂ ਜਾ ਸਕਦਾ, ਰਾਤ ਨੂੰ ਇਹਨੇ ਮਨ ਬਣਾਇਆ ਜਾਣ ਦਾ। ਇਸ ਬੀਬੀ ਹਰਸ਼ਰਨ ਕੌਰ ਨੇ 10 ਪੋਹ ਦੀ ਰਾਤ ਨੂੰ। ਇਸ ਲਈ ਗੁਰੂ ਪਿਆਰਿਓ, ਉਸ ਮਾਈ ਨੇ ਆਪਣੀ ਧੀ ਨੂੰ ਇੱਕ ਕੱਪੜਾ ਦਿੱਤਾ ਕੋਰਾ, ਲੈ ਬੇਟੀ ਆ ਕੱਪੜਾ ਲੈ, ਇੱਕ ਘੜਾ ਪਾਣੀ ਦਾ ਲੈ, ਕੁਝ ਸਮਗਰੀ ਦਿੱਤੀ ਅੱਗ ਬਾਲਣ ਵਾਸਤੇ, ਇਹ ਲੈ ਜਾ। ਕਹਿੰਦੀ ਵੇਖ, ਉਹਨਾਂ ਦੇ ਸਰੀਰਾਂ ਦਾ ਇਸ਼ਨਾਨ ਤਾਂ ਨਹੀਂ ਕਰਵਾਇਆ ਜਾ ਸਕਦਾ, ਨਾ ਤਾਂ ਇੰਨਾ ਪ੍ਰਬੰਧ ਹੈ ਤੇ ਨਾ ਹੀ ਇੰਨਾ ਸਮਾਂ ਆ। ਹਾਂ, ਜਿੰਨੇ ਸ਼ਹੀਦ ਸਿੰਘ ਇਕੱਠੇ ਕਰੇਂਗੀ ਨਾ ਤੂੰ, ਜਦੋਂ ਸੰਸਕਾਰ ਕਰੇਂਗੀ, ਉਹਨਾਂ ਦੇ ਮੁਖ ਨੂੰ ਪਾਣੀ ਨਾਲ ਜ਼ਰੂਰ ਧੋ ਦੇਵੀਂ ਤੇ ਕੱਪੜੇ ਨਾਲ ਸਾਫ਼ ਕਰਕੇ ਇਹ ਕੱਪੜਾ ਉੱਤੇ ਪਾਈ ਜਾਵੀਂ ਉਹਨਾਂ ਦੇ ਮੁੱਖ ਤੇ। ਕਹਿੰਦੀ ਠੀਕ ਹੈ। ਫਿਰ ਗੁਰੂ ਪਿਆਰੀ ਸਾਧ ਸੰਗਤ ਜੀ, ਅਰਦਾਸ ਬੇਨਤੀ ਕਰਕੇ ਬੀਬੀ ਹਰਸ਼ਰਨ ਕੌਰ ਘਰੋਂ ਤੁਰ ਪਈ। ਤਿਆਰ ਬਰ ਤਿਆਰ, ਸ੍ਰੀ ਸਾਹਿਬ ਪਾਈ ਐ ਇਹਦੇ, ਤਿਆਰ ਬਰ ਤਿਆਰ ਹੋ ਕੇ ਚੱਲ ਪਈ। ਹੁਣ ਰਾਤ ਦੇ ਹਨੇਰੇ 'ਚ ਪਹੁੰਚੀ ਜਦੋਂ ਉੱਥੇ ਜਿਹੜੇ ਪਹਿਰੇਦਾਰ ਨੇ ਉਹ ਅਵੇਸਲੇ ਸੁੱਤੇ ਪਏ ਨੇ। ਮੈਦਾਨ ਬਹੁਤ ਵੱਡਾ ਆ ਚਮਕੌਰ ਦਾ। ਹੁਣ ਪਹਿਲਾਂ ਤਾਂ ਇਹਨੇ ਮੁਸ਼ੱਕਤ ਨਾਲ ਬੜੀ ਮਿਹਨਤ ਕੀਤੀ, ਮੈਂ ਕਹਿੰਦਾ ਧੰਨ ਇਸ ਬੀਬੀ ਦੀ ਕਮਾਈ ਹੈ। ਗੁਰੂ ਪਿਆਰਿਓ, ਆਪਣੇ ਘਰੇ ਕੋਈ ਇੱਕ ਜਾਣਾ ਚਲਾਣਾ ਕਰ ਜੇ ਤੇ ਉਹਦਾ ਸੰਸਕਾਰ ਕਰਨ ਦਾ ਕਿੰਨਾ ਸਾਰਾ ਟੱਬਰ ਹੀ ਪ੍ਰਬੰਧ ਕਰਦੇ ਆ, ਪਰ ਇੱਥੇ ਇੱਕ ਬੀਬੀ ਹੈ ਤੇ 40 ਦੇ ਕਰੀਬ ਸਿੰਘ ਸ਼ਹੀਦ ਹੋਏ ਨੇ ਮੈਦਾਨੇ ਜੰਗ ਦੇ ਅੰਦਰ, 40 ਦੇ ਕਰੀਬ ਸਾਹਿਬਜ਼ਾਦੇ। ਉਹ ਗੁਰੂ ਪਿਆਰਿਓ ਫਿਰ ਕਿੱਡੇ ਕਿੱਡੇ ਸਰੀਰ ਨੇ ਸਿੰਘਾਂ ਦੇ, ਸਾਹਿਬਜ਼ਾਦਿਆਂ ਦੇ, ਸਾਰਾ ਹੀ। ਇਹਨੇ ਕੀ ਕੀਤਾ, ਇਹਨੇ ਨਾ ਗੁਰੂ ਪਿਆਰਿਓ ਦੀਵਾ ਜਗਾ ਲਿਆ ਤੇ ਦੀਵੇ ਦੀ ਲੋ ਦੇ ਵਿੱਚ ਨਾ ਪਹਿਲਾਂ ਤਾਂ ਇਹਨੇ ਸਾਰੇ ਸਰੀਰ ਇਕੱਠੇ ਕੀਤੇ। ਬਾਕੀ ਉਵੇਂ ਹੀ ਹੈ ਜਿਵੇਂ ਮਾਤਾ ਨੇ ਤੇ ਇਹਨਾਂ ਨੇ ਬੀਬੀ ਹਰਸ਼ਰਨ ਕੌਰ ਮਾਵਾਂ ਧੀਆਂ ਨੇ ਗੱਲਾਂ ਕੀਤੀਆਂ ਸੀ ਨਾ, ਉਵੇਂ ਹੀ ਹੈ। ਕਿਸੇ ਦਾ ਧੜ ਵੱਖਰਾ ਆ, ਕਿਸੇ ਦਾ ਸਿਰ ਕੱਟਿਆ ਹੋਇਆ ਆ, ਧੜ ਸਿਰ ਤੋਂ ਬਿਨਾਂ ਆ, ਕਿਸੇ ਦੀ ਕੋਈ ਬਾਂਹ ਕੱਟੀ ਹੈ, ਕਿਸੇ ਦੀ ਕੋਈ ਲੱਤ ਕੱਟੀ ਹੈ। ਇਹਨੇ ਸਾਰੇ ਸਰੀਰ ਇਕੱਠੇ ਕੀਤੇ।
ਤੇ ਸੱਚੀ ਗੱਲ ਹੈ, ਬਹੁਤ ਜਰਵਾਣੀ ਬੀਬੀ ਹੋਵੇਗੀ ਜਿਹਦੇ ਤੇ ਕਲਾ ਮਹਾਰਾਜ ਦੀ ਵਰਤ ਰਹੀ ਹੈ, ਬੀਬੀ ਹਰਸ਼ਰਨ ਕੌਰ ਤੇ। ਇਹਨੇ ਫਿਰ ਸਰੀਰ ਇਕੱਠੇ ਕੀਤੇ, ਮੈਦਾਨੇ ਜੰਗ ਵਿੱਚ ਤੁਰ ਤੁਰ ਕੇ, ਫਿਰ ਫਿਰ ਕੇ, ਲਾਸ਼ਾਂ ਕੋਲੇ ਜਾ ਜਾ ਕੇ। ਕਿੱਡਾ ਵੱਡਾ ਜਿਗਰਾ ਹੋਵੇਗਾ ਨਾ ਵੀ ਅੱਧੀ ਰਾਤ ਹੈ ਤੇ ਕੋਲ ਕੋਈ ਵੀ ਨਹੀਂ ਤੇ ਸਰੀਰਾਂ ਨੂੰ ਲੱਭਦੀ ਹੈ ਲਾਸ਼ਾਂ ਦੇ ਵਿੱਚ, ਮੁਰਦਿਆਂ ਦੇ ਵਿੱਚ, ਤੇ ਵਿੱਚ ਇਕੱਲੇ ਸਿੰਘਾਂ ਦੇ ਸਰੀਰ ਥੋੜੀ ਹੈ। ਸਿੰਘਾਂ ਦੇ ਸਰੀਰ ਤਾਂ ਥੋੜੇ ਨੇ, ਮੁਗਲਾਂ ਦੇ ਤੁਰਕਾਂ ਦੇ ਸਰੀਰ ਤਾਂ ਬਹੁਤ ਜ਼ਿਆਦਾ ਨੇ, ਕਿਉਂਕਿ ਇੱਕ ਜਾਣੇ ਨੇ, ਇੱਕ ਸਿੰਘ ਨੇ ਕਈਆਂ ਕਈਆਂ ਨੂੰ ਗੱਡੀ ਚਾੜਿਆ ਹੈ। ਇਸ ਲਈ ਤੁਰਕਾਂ ਦੇ ਤਾਂ ਢੇਰ ਲੱਗੇ ਪਏ ਨੇ, ਉਹਨਾਂ ਵਿੱਚੋਂ ਜਿਵੇਂ ਇਉਂ ਕਹਿ ਲਓ ਆਟੇ ਵਿੱਚ ਲੂਣ ਪਾਇਆ, ਆਟੇ 'ਚ ਲੂਣ ਦੀ ਤਰ੍ਹਾਂ ਆ ਸਿੰਘਾਂ ਦੇ ਸਰੀਰ ਤਾਂ। ਉਹਨਾਂ ਦੇ ਸਰੀਰ ਤਾਂ ਜਿਹੜੇ ਢੇਰ ਲਾਏ ਨੇ ਸਿੰਘਾਂ ਨੇ, ਲੜਦਿਆਂ ਲੜਦਿਆਂ ਸ਼ਹੀਦੀਆਂ ਪਾਈਆਂ ਨੇ, ਤੇ ਉਹਨਾਂ ਦੇ ਤਾਂ ਸਰੀਰ ਬਹੁਤ ਨੇ ਤੁਰਕਾਂ ਦੇ ਤਾਂ। ਉਹਨਾਂ ਚੋਂ ਪਹਿਲਾਂ ਸਰੀਰ ਲੱਭੇ, ਸਰੀਰ ਲੱਭੇ ਤੇ ਬਾਅਦ ਵਿੱਚ ਨਾ ਫਿਰ ਉਹਨੇ ਲੱਕੜ ਦਾ ਪ੍ਰਬੰਧ ਕੀਤਾ ਗੁਰੂ ਪਿਆਰਿਓ। ਲੱਕੜ ਇਕੱਠੀ ਕੀਤੀ, ਲੱਕੜ ਇਕੱਠੀ ਕਰਕੇ ਤੇ ਚੁੱਕ ਚੁੱਕ ਕੇ ਨਾ ਸਰੀਰਾਂ ਨੂੰ ਤੇ ਚਿਖਾ ਤੇ ਟਿਕਾਇਆ, ਅੰਗੀਠੇ ਤੇ ਟਿਕਾਇਆ ਉਹਨੇ, ਉਹ ਬੀਬੀ ਨੇ। ਧੰਨ ਉਹਦੀ ਕਮਾਈ ਹੈ, ਬਾਹਾਂ ਟਿਕਾਉਂਦੀ ਹੈ, ਲੱਤਾਂ ਟਿਕਾਉਂਦੀ ਹੈ, ਸਿਰ ਟਿਕਾਉਂਦੀ ਹੈ, ਧੜ ਟਿਕਾਉਂਦੀ ਹੈ, ਵੱਖਰੇ ਵੱਖਰੇ ਸਰੀਰ ਹੋਏ ਨੇ, ਟਿਕਾਉਂਦੀ ਹੈ। ਤੇ ਟਿਕਾ ਕੇ ਤੇ ਉਹਨੇ ਜਿਵੇਂ ਮਾਤਾ ਨੇ ਸਾਰਾ ਸਮਝਾਇਆ ਸੀ, ਦੱਸਿਆ ਸੀ, ਕਿਉਂਕਿ ਇਹ ਬੀਬੀ ਜਵਾਨੀ ਦੀ, ਭਰ ਜਵਾਨੀ ਦੀ ਉਮਰ ਦੇ ਵਿੱਚ ਸੀ, ਸਰੀਰ ਵਿੱਚ ਤਾਕਤ ਵੀ ਸੀ ਤੇ ਬਾਕੀ ਸਤਿਗੁਰਾਂ ਦੀ ਮਿਹਰ ਸ਼ਕਤੀ ਵਰਤ ਰਹੀ ਹੈ। ਗੁਰੂ ਪਿਆਰਿਓ, ਟਿਕਾ ਕੇ ਨਾ ਸਾਰਾ ਇਹਨੇ ਮਰਿਆਦਾ ਅਨੁਸਾਰ ਤੇ ਇਹਨੇ ਲਾਂਬੂ ਲਾ ਦਿੱਤਾ, ਚਿਖਾ ਨੂੰ, ਅੰਗੀਠੇ ਨੂੰ ਅਗਨ ਭੇਟਾ ਕਰ ਦਿੱਤੀ ਤੇ ਕੋਲ ਬਹਿ ਕੇ ਬਾਣੀ ਦਾ ਪਾਠ ਕਰਨ ਲੱਗ ਪਈ ਸੋਹਿਲਾ ਸਾਹਿਬ ਦਾ। ਪਹਿਲਾਂ ਅਰਦਾਸਾਂ ਬੇਨਤਾ ਕਰਕੇ ਤੇ ਅੰਗੀਠੇ ਨੂੰ ਅਗਨ ਭੇਟਾ ਕਰ ਦਿੱਤੀ। ਤੇ ਜਦੋਂ ਲਾਂਬੂ ਉੱਠਿਆ ਨਾ ਜੀ ਅੱਧੀ ਰਾਤ ਨੂੰ, ਐ ਭਾਂਬੜ ਮੱਚੇ ਅੱਗ ਦੇ, ਪਹਿਰੇਦਾਰ ਜਿਹੜੇ ਸੀ ਨਾ ਪਹਿਰੇਦਾਰ, ਉਹਨਾਂ ਦੀ ਜਾਗ ਖੁੱਲ ਗਈ। ਜਾਗ ਖੁੱਲ ਗਈ ਤੇ ਵੇਖਿਆ ਵੀ ਅੱਧੀ ਰਾਤ ਨੂੰ ਮੈਦਾਨੇ ਜੰਗ 'ਚ ਭਾਂਬੜ ਕਿਹਨੇ ਮਚਾ ਦਿੱਤੇ ਅੱਗ ਦੇ। ਡਰਦੇ ਡਰਦੇ ਜਿਹੜੇ 5-10 ਪਹਿਰੇਦਾਰਾਂ ਦੀ ਡਿਊਟੀ ਲੱਗੀ ਸੀ, ਉਹ ਡਰਦੇ ਡਰਦੇ ਆਏ ਕੋਲ। ਕੀ ਵੇਖਿਆ ਆ ਕੇ, ਅੰਗੀਠੇ ਦੇ ਕੋਲੇ ਅੰਗੀਠਾ ਬਲਦਾ ਪਿਆ ਆ ਤੇ ਇੱਕ ਬੀਬੀ ਕੋਲ ਬਹਿ ਕੇ ਕੁਝ ਪੜ੍ਹ ਰਹੀ ਹੈ, ਬਾਣੀ ਦਾ ਪਾਠ ਕਰ ਰਹੀ ਸੀ ਬੀਬੀ ਹਰਸ਼ਰਨ ਕੌਰ। ਜਦੋਂ ਨੇੜੇ ਆਏ, ਬੀਬੀ ਇੱਕਦਮ ਉੱਠ ਪਈ ਤੇ ਆਪਣੀ ਕਿਰਪਾਨ ਮਿਆਨੋਂ ਬਾਹਰ ਕੱਢ ਲਈ। ਕਹਿੰਦੇ, ਬੀਬੀ ਤੂੰ ਕੌਣ ਹੈ? ਕਹਿੰਦੀ, ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਬੇਟੀ, ਇਹਨਾਂ ਵੀਰਾਂ ਦੀ ਭੈਣ। ਕਹਿੰਦੇ, ਤੈਨੂੰ ਢੰਡੋਰਾ ਨਹੀਂ ਸੁਣਿਆ ਵੀ ਜਿਹੜਾ ਇਹਨਾਂ ਦਾ ਸੰਸਕਾਰ ਕਰੇਗਾ ਉਹ ਸਰਕਾਰ ਦਾ ਬਾਗੀ ਹੈ, ਤੂੰ ਸੰਸਕਾਰ ਕਰਨ ਆ ਗਈ ਹੈ, ਇਹਨਾਂ ਦੀਆਂ ਲੋਥਾਂ ਨੂੰ ਐਵੇਂ ਰੁਲਣ ਦੇਣਾ ਆ, ਸੰਸਕਾਰ ਨਹੀਂ ਹੋਣ ਦੇਣਾ ਇਹਨਾਂ ਦਾ। ਉਹ ਕਹਿੰਦੀ, ਕਿਉਂ? ਸੰਸਕਾਰ ਕਰਨਾ ਤਾਂ ਸਭ ਦਾ ਹੱਕ ਹੈ, ਸਰਕਾਰ ਲਈ ਇਹ ਬਾਗੀ ਹੋਣਗੇ, ਪਰ ਸਾਡੇ ਤਾਂ ਇਹ ਸਾਡਾ ਤਾਂ ਪਰਿਵਾਰ ਹੈ, ਮੇਰੇ ਤਾਂ ਭਰਾ ਨੇ ਤੇ ਮੈਂ ਮਹਾਰਾਜ ਦੀ ਬੇਟੀ ਆ। ਗੁਰੂ ਪਿਆਰਿਓ, ਆਪਸ ਵਿੱਚ ਗੱਲਾਂ ਬਾਤਾਂ ਹੋਈਆਂ ਤੇ ਆਪਸ ਵਿੱਚ ਉਹਨਾਂ ਨੇ ਹਮਲਾ ਕਰ ਦਿੱਤਾ ਬੀਬੀ ਤੇ। ਜਦੋਂ ਹਮਲਾ ਕੀਤਾ, ਬੀਬੀ ਨੇ ਵੀ ਅੱਗੋਂ, ਬੀਬੀ ਹਰਸ਼ਰਨ ਕੌਰ ਨੇ ਵੀ ਕਿਰਪਾਨ ਵਾਹੀ, 4-5 ਮੁਗਲਾਂ ਨੂੰ ਗੱਡੀ ਚਾੜ੍ਹ ਦਿੱਤਾ, ਉਹਨਾਂ ਪਹਿਰੇਦਾਰਾਂ ਨੂੰ। ਜਦੋਂ 4-5 ਝਟਕਾ ਦਿੱਤੇ, ਪਿੱਛੇ ਰਹਿ ਗਏ 4-5, ਉਹਨਾਂ ਨੇ ਇਕੱਠਿਆਂ ਨੇ ਹਮਲਾ ਕੀਤਾ। ਬੀਬੀ ਦੇ ਸਰੀਰ ਤੇ ਫੱਟ ਲੱਗੇ, ਬੇਹੋਸ਼ ਹੋ ਗਈ। ਫੱਟ ਲੱਗੇ, ਬੇਹੋਸ਼ ਹੋ ਗਈ। ਉਹਨਾਂ ਗੁੱਸੇ 'ਚ ਆ ਕੇ ਨਾ ਦੋਨਾਂ ਨੇ, ਦੋ ਜਾਣਿਆਂ ਨੇ ਲੱਤਾਂ ਤੋਂ ਪਕੜਿਆ, ਦੋਨਾਂ ਨੇ ਬਾਹਾਂ ਤੋਂ ਪਕੜ ਕੇ ਤੇ ਬਲਦੀ ਅੱਗ ਵਿੱਚ ਇਸ ਬੀਬੀ ਨੂੰ ਜਿਉਂਦੀ ਨੂੰ ਸੁੱਟ ਦਿੱਤਾ। ਬੀਬੀ ਹਰਸ਼ਰਨ ਕੌਰ ਨੂੰ ਉਸੇ ਅੰਗੀਠੇ ਵਿੱਚ ਹੀ ਸੁੱਟ ਦਿੱਤਾ, ਜਿਹੜਾ ਅੰਗੀਠਾ ਸਿੰਘਾਂ ਦਾ, ਸਾਹਿਬਜ਼ਾਦਿਆਂ ਦਾ ਬਲ ਰਿਹਾ ਸੀ। ਗੁਰੂ ਪਿਆਰਿਓ, ਚਲੋ ਉਹ ਨਾ ਸਰੀਰ ਪੂਰੇ ਤਰ੍ਹਾਂ ਤਾਂ ਨਾ ਸੰਸਕਾਰੇ ਗਏ, ਅੱਧ ਪਚੱਧੇ ਸੰਸਕਾਰੇ ਗਏ, ਕਿਉਂਕਿ ਲੱਕੜ ਓਨੀ ਜ਼ਿਆਦੀ ਨਹੀਂ ਸੀ ਜਿੰਨੀ ਸਰੀਰ ਸਨ। ਆਪਾਂ ਨੂੰ ਸਭ ਨੂੰ ਪਤਾ ਆ ਇੱਕ ਸਰੀਰ ਨੂੰ ਸੰਸਕਾਰਨ ਕਰਨ ਦੇ ਲਈ ਵੀ ਕਿੰਨੀ ਲੱਕੜ ਦੀ ਲੋੜ ਹੈ। ਉੱਥੇ ਤਾਂ ਭਾਈ ਲਗਭਗ 35-40 ਦੇ ਕਰੀਬ ਸਿੰਘ ਨੇ ਜਿਨ੍ਹਾਂ ਦਾ ਸੰਸਕਾਰ ਕਰਨਾ ਹੈ, ਇਸ ਲਈ ਉਹ ਪੂਰੀ ਤਰ੍ਹਾਂ ਸੰਸਕਾਰ ਨਾ ਹੋ ਸਕਿਆ। ਫਿਰ ਅਗਲੇ ਦਿਨ ਫੂਲਕੀਆ ਮਿਸਲ ਦੇ ਨਾਲ ਸੰਬੰਧ ਰੱਖਣ ਵਾਲੇ ਭਾਈ ਰਾਮਾ ਸਿੰਘ ਤੇ ਭਾਈ ਤਲੋਕ ਸਿੰਘ ਉਹ ਆਏ। ਉਹਨਾਂ ਨੇ ਫਿਰ ਚੰਗੇ ਢੰਗ ਤਰੀਕੇ ਨਾਲ ਰਹਿੰਦੇ ਸਰੀਰਾਂ ਦਾ ਸੰਸਕਾਰ ਕੀਤਾ। ਤੇ ਜਦੋਂ ਮਹਾਰਾਜ ਕਲਗੀਧਰ ਜੀ ਆਏ ਨਾ ਦਮਦਮਾ ਸਾਹਿਬ, ਤੇ ਭਾਈ ਤਲੋਕ ਸਿੰਘ ਤੇ ਭਾਈ ਰਾਮਾ ਸਿੰਘ ਮਹਾਰਾਜ ਦੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਜਦੋਂ ਅਸੀਂ ਮੈਦਾਨੇ ਜੰਗ 'ਚ ਪਹੁੰਚੇ, ਸਾਰਾ ਵਾਰਤਾਲਾਪ ਦੱਸਿਆ ਵੀ ਇਦਾਂ ਇਦਾਂ ਸਾਡੇ ਤਾਂ ਪਹੁੰਚਣ ਤੋਂ ਪਹਿਲਾਂ ਹੀ ਇੱਕ ਬੀਬੀ ਨੇ ਸੰਸਕਾਰ ਕਰਨ ਦੇ ਪੂਰੇ ਯਤਨ ਕੀਤੇ। ਬੇਸ਼ੱਕ ਮਹਾਰਾਜ ਉਹ ਸ਼ਹੀਦੀ ਪਾ ਗਈ, ਮੁਗਲਾਂ ਨਾਲ ਲੜਦੀ, ਪਹਿਰੇਦਾਰਾਂ ਨਾਲ ਲੜਦੀ ਲੜਦੀ, ਪਰ ਮਹਾਰਾਜ ਉਹਨੇ ਤਾਂ ਪੂਰਾ ਪ੍ਰਬੰਧ ਕਰ ਦਿੱਤਾ ਸੀ। ਸਤਿਗੁਰੂ ਕਹਿੰਦੇ, ਧੰਨ ਹੈ ਉਹ ਬੀਬੀ ਜਿਹਨੇ ਸਿੱਖੀ ਦੀਆਂ ਜੜ੍ਹਾਂ ਪਤਾਲ ਵਿੱਚ ਗੱਡ ਦਿੱਤੀਆਂ।
ਪਾਤਸ਼ਾਹ ਕਹਿੰਦੇ ਇੱਥੇ ਵੀ ਮੁਕਤ, ਅੱਗੇ ਵੀ ਮੁਕਤ, ਮਹਾਰਾਜ ਕਹਿੰਦੇ। ਤੇ ਮਹਾਰਾਜ ਨੇ ਭਾਈ ਰਾਮ ਸਿੰਘ ਤੇ ਭਾਈ ਤਲੋਕਾ ਸਿੰਘ ਨੂੰ ਵੀ ਵਰ ਬਖਸ਼ੇ। ਫਿਰ ਉਹਨਾਂ ਨੇ ਨਾ ਜਦੋਂ ਸੰਸਕਾਰ ਕਰਨ ਤੋਂ ਬਾਅਦ ਉਹਨਾਂ ਨੇ ਫਿਰ ਉਹ ਬੀਬੀ ਦਾ ਪਿੰਡ ਪਤਾ ਕੀਤਾ ਵੀ ਪਿੰਡ ਕਿਹੜਾ ਆ। ਚਮਕੌਰ ਦੇ ਨੇੜਲੇ ਪਿੰਡਾਂ ਵਿੱਚੋਂ ਹੀ ਸੀ ਇੱਕ ਪਿੰਡ। ਉਹ ਪੁੱਛਦਿਆਂ ਪੁਛਾਉਂਦਿਆਂ ਉਸ ਮਾਈ ਦੇ ਘਰੇ ਗਏ ਤੇ ਮਾਈ ਨੂੰ ਦੱਸਿਆ, ਮਾਈ ਤੇਰੀ ਧੀ ਵੀ ਸ਼ਹੀਦਾਂ ਦੇ ਵਿੱਚ ਸ਼ਹੀਦ ਹੋ ਗਈ ਹੈ, ਸਾਹਿਬਜ਼ਾਦਿਆਂ ਤੇ ਸਿੰਘਾਂ ਦਾ ਸੰਸਕਾਰ ਕਰਨ ਲਈ ਗਈ ਸੀ ਜਿਹੜੀ। ਮਾਈ ਨੇ ਸਿਰ ਮੱਥੇ ਮੰਨਿਆ, ਕਹਿੰਦੀ ਧੰਨ ਹੈ ਕਿਤੇ ਸਾਡੇ ਪਰਿਵਾਰ ਦੇ ਵਿੱਚੋਂ ਵੀ ਸਤਿਗੁਰਾਂ ਨੇ ਇਹ ਸੇਵਾ ਲਈ ਹੈ। ਗੁਰੂ ਪਿਆਰਿਓ, ਐਸੇ ਐਸੇ ਕਮਾਈ ਵਾਲੇ ਸਿੱਖ ਹੋਏ, ਐਸੀਆਂ ਐਸੀਆਂ ਮਾਤਾਵਾਂ ਹੋਈਆਂ, ਤਾਈਓ ਬਚਨ ਕਹੇ ਨੇ, ਜਿੰਨਾ ਸਿੰਘਾਂ ਸਿੰਘਣੀਆਂ, ਇਕੱਲੇ ਸਿੰਘ ਸ਼ਬਦ ਨਹੀਂ ਵਰਤੇ ਮਹਾਰਾਜ ਨੇ, ਜਿੰਨਾ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ। ਸਿੰਘਣੀਆਂ ਦਾ ਵੀ ਬੜਾ ਵੱਡਾ ਯੋਗਦਾਨ ਹੈ ਇਸ ਕੌਮ ਦੇ ਅੰਦਰ, ਇਸ ਪੰਥ ਦੇ ਅੰਦਰ। ਮਹਾਰਾਜ ਸਮੁੱਚੇ ਸਿੰਘਾਂ ਸਿੰਘਣੀਆਂ ਸ਼ਹੀਦਾਂ ਦੀ ਗੁਰੂ ਪਿਆਰਿਓ ਜੋ ਕਮਾਈ ਆ ਉਹ ਆਪਾਂ ਇਤਿਹਾਸ ਰਾਹੀਂ ਬੇਨਤੀਆਂ ਸਾਂਝੀਆਂ ਕੀਤੀਆਂ। ਸੋ ਸਾਹਿਬਜ਼ਾਦਿਆਂ ਦਾ ਸੰਸਕਾਰ, ਸਿੰਘਾਂ ਦਾ ਸੰਸਕਾਰ ਕੀਤਾ ਗਿਆ ਤਾਂ ਜੋ ਉਹਨਾਂ ਦੇ ਸਰੀਰਾਂ ਨੂੰ